ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਾਰੇ ਜਣੇ ਵਧੀਆ ਹੋਵੋਗੇ। ਤੇ ਆ ਬਾਈ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਆਪਣੇ ਛੋਟੇ ਬੱਚਿਆਂ ਦੇ ਨਾਲ, ਜਿਨ੍ਹਾਂ ਦਾ ਨੇਮ ਜਸਕੀਰਤ ਸਿੰਘ ਜੱਸਾ, ਜਿਹੜੇ ਕਿ Punjabi trader ਦੇ ਨਾਮ ਨਾਲ ਇੰਸਟਾਗ੍ਰਾਮ ਤੇ ਕਾਫੀ ਜ਼ਿਆਦਾ ਫੇਮਸ ਸੀਗੇ। ਤੇ ਇਹ ਪਹਿਲਾਂ ਅਖਾੜਾ ਪਿੰਡ ਦੇ ਵਿੱਚ ਰਹਿੰਦੇ ਸੀਗੇ। ਉੱਥੇ ਇਹਨਾਂ ਦਾ ਬਰਥ ਉੱਨੀ ਸੌ ਸਤਾਨਵੇਂ 'ਚ ਹੋਇਆ, ਜਿਨ੍ਹਾਂ ਦੀ ਏਜ ਹੁਣ ਅਠਾਈ ਕੁ ਸਾਲ ਦੀ ਸੀਗੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਇਹਨਾਂ ਨੇ ਇਹ ਲੁਧਿਆਣੇ ਸ਼ਿਫਟ ਹੋ ਗਏ ਸੀਗੇ, ਕਿਉਂਕਿ ਇਹ ਟ੍ਰੇਡਿੰਗ ਦਾ ਕੰਮ ਕਰਦੇ ਸੀਗੇ। ਟ੍ਰੇਡਿੰਗ ਦੇ ਵਿੱਚ ਇਹਨਾਂ ਨੇ ਕਾਫੀ ਜ਼ਿਆਦਾ ਵਧੀਆ ਕਾਮਯਾਬੀ ਹਾਸਲ ਕੀਤੀ ਸੀ, ਕਿਉਂਕਿ ਪਹਿਲਾਂ ਇਹ ਇੱਕ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ। ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਲੁਧਿਆਣੇ ਸ਼ਿਫਟ ਹੋ ਗਏ ਇਹ, ਤੇ ਲੁਧਿਆਣੇ ਤੋਂ ਬਾਅਦ ਫਿਰ ਹੁਣ ਇਹ ਰਹਿ ਰਹੇ ਸੀਗੇ ਜਗਰਾਉਂ ਦੇ ਪਿੰਡ ਸ਼ੇਰ ਜੰਗ ਕੋਠੇ ਦੇ ਵਿੱਚ ਇਹ ਇਸ ਟਾਈਮ ਰਹਿ ਰਹੇ ਸੀਗੇ। ਤੇ ਜਿੱਥੇ ਉੱਥੇ ਹੀ ਬਾਈ ਦਾ ਕਤਲ ਹੋਇਆ। ਉੱਥੇ ਜਦੋਂ ਬਾਈ ਆਪਣੀ ਗੱਡੀ ਲੈ ਕੇ ਰਾਤ ਨੂੰ ਨੌ ਸਾਢੇ ਨੌ ਵਜੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਆਪਣੇ ਆਫਿਸ ਤੋਂ, ਤਾਂ ਉੱਥੇ ਕੁਝ ਬੰਦਿਆਂ ਵੱਲੋਂ ਇਹਨਾਂ ਦੀ ਗੱਡੀ ਨੂੰ ਘੇਰਿਆ ਗਿਆ ਤੇ ਇਹਨਾਂ ਦੀਆਂ ਲੱਤਾਂ 'ਚ ਗੋਲੀਆਂ ਮਾਰੀਆਂ ਗਈਆਂ ਤੇ ਇਹਨਾਂ ਦੇ ਸਿਰ ਦੇ ਵਿੱਚ ਵੀ ਕਾਫੀ ਜ਼ਿਆਦਾ ਬੁਰੀ ਤਰ੍ਹਾਂ ਹਮਲਾ ਕੀਤਾ ਗਿਆ ਰਾਡ ਨਾਲ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਗੱਡੀ ਦੇ ਵਿੱਚ ਹੀ ਰੱਖ ਕੇ, ਇਹਨਾਂ ਦੀ ਗੱਡੀ ਸਕੋਰਪੀਓ ਗੱਡੀ ਜਿਹੜੀ ਕਿ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਹੀ ਲਈ ਸੀਗੀ, ਤੇ ਉਹਦੇ ਵਿੱਚ ਹੀ ਇਹਨਾਂ ਨੂੰ ਰੱਖ ਕੇ ਤੇ ਉਹਨੂੰ ਅੱਗ ਲਗਾ ਦਿੱਤੀ ਗਈ। ਤੇ ਇਹ ਬਈ ਸਾਰਾ ਕੁਛ ਕਿਉਂ ਹੋਇਆ? ਕਿਉਂਕਿ ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਉਹਨੇ ਇੰਨੀ ਜ਼ਿਆਦਾ ਤਰੱਕੀ ਕੀਤੀ। ਤੇ ਅੱਜ ਦੇ ਟਾਈਮ 'ਚ ਤਰੱਕੀ ਕਰਨਾ ਹੀ ਸਭ ਤੋਂ ਵੱਡਾ ਗੁਨਾਹ, ਕਿਉਂਕਿ ਕੋਈ ਵੀ ਤੁਹਾਡੀ ਤਰੱਕੀ ਨੂੰ ਨਹੀਂ ਜਰਦਾ। ਤੁਹਾਡੇ ਆਪਣੇ ਪਰਿਵਾਰ ਤੋਂ ਬਿਨਾਂ ਤੁਹਾਡੀ ਤਰੱਕੀ ਨੂੰ ਹੋਰ ਕੋਈ ਨਹੀਂ ਝੱਲ ਸਕਦਾ। ਤਾਂ ਕਹਿੰਦੇ ਨੇ ਪੁਰਾਣੇ ਪੁਰਾਣੇ ਲੋਕ ਕਹਿੰਦੇ ਹੁੰਦੇ ਸੀ ਕਿ ਵੀ ਪੈਸਾ ਤੁਸੀਂ ਜਿੰਨਾ ਮਰਜ਼ੀ ਕਮਾ ਲਓ, ਪਰ ਉਹਨੂੰ ਦੁਨੀਆ ਤੋਂ ਲੁਕੋ ਕੇ ਰੱਖੋ, ਤਾਂ ਹੀ ਜ਼ਿੰਦਗੀ ਸਕੂਨ ਭਰੀ ਹੁੰਦੀ ਹੈ, ਹੈ ਨਾ। ਅਤੇ ਸਹੀ ਹੈ ਬਈ, ਹੈ ਨਾ, ਜਿੰਨਾ ਆਪਾਂ ਸ਼ੋਅ ਕਰਦੇ ਆਂਗੇ, ਆਪਾਂ ਸੋਸ਼ਲ ਮੀਡੀਆ 'ਤੇ ਜਿੰਨਾ ਸ਼ੋਅ ਕਰਦੇ ਹਾਂ ਵੀ ਅਸੀਂ ਇਹ ਲੈਤਾ, ਹੈ ਨਾ, ਸਾਡੇ ਕੋਲ ਇੰਨਾ ਪੈਸਾ, ਅਸੀਂ ਇੰਨਾ ਪੈਸਾ ਕਮਾ ਰਹੇ ਹਾਂ, ਤਾਂ ਲੋਕ ਉਹ ਚੀਜ਼ਾਂ ਦੇਖ ਦੇਖ ਕੇ ਜੈਲਸੀ ਫੀਲ ਕਰਦੇ ਨੇਗੇ। ਅਤੇ ਕਿਤੇ ਨਾ ਕਿਤੇ ਇਹ ਚੀਜ਼ਾਂ ਆਪਾਂ ਨੂੰ ਲੁਕੋ ਕੇ ਹੀ ਰੱਖਣੀਆਂ ਚਾਹੀਦੀਆਂ ਨੇ ਕਿ ਲੋਕਾਂ ਸਾਹਮਣੇ ਆਪਾਂ ਨੂੰ ਸ਼ੋਅ ਨਹੀਂ ਕਰਨਾ ਚਾਹੀਦਾ ਕਿ ਸਾਡੇ ਕੋਲ ਕਿੰਨਾ ਕੁਛ ਆ। ਅਤੇ ਵੀਰ ਨਾਲ ਵੀ ਇੱਦਾਂ ਹੀ ਹੋਇਆ ਕਿ ਉਹ ਹਰ ਚੀਜ਼ ਆਪਣੀ ਇੰਸਟਾ 'ਤੇ, ਸੋਸ਼ਲ ਮੀਡੀਆ 'ਤੇ ਸ਼ੇਅਰ ਕਰਦੇ ਸੀਗੇ ਕਿ ਉਹਨਾਂ ਨੇ ਕੀ ਲੈਤਾ, ਹੈ ਨਾ, ਗੱਡੀ ਲੈਤੀ ਜਾਂ ਫੋਨ ਲੈਤਾ, ਕੁਛ ਵੀ, ਹੈ ਨਾ, ਅਤੇ ਜਾਂ ਕੋਈ ਗੋਲਡ ਬਣਾਇਆ, ਜਾਂ ਫਿਰ ਉਹ ਉਹਨਾਂ ਨੂੰ ਜੋ ਟ੍ਰੇਡਿੰਗ ਕਰਦੇ ਸੀ ਉਹਦੇ ਵਿੱਚ ਉਹਨਾਂ ਨੂੰ ਅੱਜ ਕਿੰਨਾ ਪ੍ਰੋਫਿਟ ਹੋਇਆ, ਦੋ ਲੱਖ ਹੋਇਆ, ਚਾਰ ਲੱਖ ਹੋਇਆ, ਸਾਰਾ ਕੁਛ ਉਹ ਆਪਣਾ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਦੇ ਸੀਗੇ। ਅਤੇ ਜਿਹਦੇ ਕਰਕੇ, ਹੈ ਨਾ, ਲੋਕ ਹੌਲੀ ਹੌਲੀ ਉਹਨਾਂ ਦੀ ਤਰੱਕੀ ਤੋਂ ਸੜਨ ਲੱਗ ਜਾਂਦੇ ਨੇ ਅਤੇ ਨਤੀਜਾ ਆਪਣੇ ਸਾਹਮਣੇ ਆ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਅਤੇ ਉਹਨਾਂ ਦਾ ਕਤਲ ਹੋਇਆ, ਹੈ ਨਾ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਛੋਟੇ ਛੋਟੇ ਬੱਚੇ, ਉਹਨਾਂ ਦੇ ਮਾਂ ਬਾਪ, ਉਹਨਾਂ ਦੀ ਵਾਈਫ, ਉਹ ਸਾਰਿਆਂ ਦਾ ਕਤਲ ਹੋਇਆ। ਉਹ ਛੋਟੇ ਛੋਟੇ ਬੱਚੇ ਜਿਹੜੇ ਕਿ ਸਾਰੀ ਉਮਰ ਪਿਓ ਕਹਿਣ ਲਈ ਤਰਸਣਗੇ, ਅਤੇ ਉਹ ਕੁੜੀ ਜਿਹੜੀ ਪੱਚੀ ਛੱਬੀ ਸਾਲ ਦੀ ਉਮਰ 'ਚ ਵਿਧਵਾ ਹੋ ਗਈ ਹੈ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਇਨਸਾਨੀਅਤ ਅੱਜ ਕੱਲ੍ਹ ਲੋਕਾਂ ਦੇ ਵਿੱਚ ਰਹੀ ਹੀ ਨਹੀਂ ਹੈਗੀ।
ਤੇ ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਜੋ ਵੀ ਹੋਇਆ ਬਈ ਬਹੁਤ ਜ਼ਿਆਦਾ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ।